ਜੇਕਰ ਜਿਹੜੀ ਸਾਡੀ ਜ਼ਮੀਨ ਆ ਦੋਵਾਲ ਦੇ ਜਗਤਪੁਰ ਦੇ ਨਾਲ ਲੱਗਦੀ ਆ, ਪਰ ਸਾਨੂੰ ਕਿਸੇ ਨੂੰ ਕੋਈ ਰੁਪਈਆ ਵੀ ਨਹੀਂ ਸਾਲਿਆਣਾ ਨੂੰ ਮਿਲਿਆ। ਸਭ ਤੋਂ ਵੱਧ ਨੁਕਸਾਨ ਸਾਲਿਆਣਾ ਦਾ ਹੋਇਆ ਸੀ। ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਵਾ। ਸਰਕਾਰ ਜੇ ਮਾਮਲਾ ਦਿੰਦੀ ਵੀ ਕੋਈ 5-4 ਹਜ਼ਾਰ ਰੁਪਈਆ, ਪਰ 5-4 ਹਜ਼ਾਰ ਰੁਪਈਏ ਦੇ ਨਾਲ ਲੋਕਾਂ ਦਾ ਜਿਹੜਾ ਖਾਣਾ ਪੂਰਤੀ ਨਹੀਂ ਪੂਰਾ ਹੁੰਦਾ।
ਤੇ ਮੈਂ ਪ੍ਰਸ਼ਾਸਨ ਨੂੰ ਹੁਣ ਡੀਸੀ ਸਾਹਿਬ ਨਾਲ ਗੱਲ ਵੀ ਕੀਤੀ ਹੈ, ਐਕਸੀਅਨ ਸਾਹਿਬ ਨਾਲ ਵੀ ਗੱਲ ਕੀਤੀ ਹੈ। ਡੀਸੀ ਸਾਹਿਬ ਨੇ ਮੈਨੂੰ ਭਰੋਸਾ ਦਵਾਇਆ ਕਿ ਮੈਂ ਹੁਣੇ ਹੀ ਐਕਸੀਅਨ PWD, ਕਿਉਂਕਿ ਐਕਸੀਅਨ PWD ਨੂੰ ਇਹ ਧੁੱਸੀ ਲੱਗਦੀ ਆ, ਕਿਉਂਕਿ ਜੇ ਉਹਨਾਂ ਨੇ ਸਾਡੇ ਕਿਹਾ ਕੰਮ ਕਰਤਾ ਫਿਰ ਤੇ ਵਧੀਆ, ਜੇ ਨਾ ਕਰ ਕੀਤਾ ਤੇ ਫਿਰ ਅਸੀਂ ਆਪ ਕੱਲ੍ਹ ਨੂੰ ਅਸੀਂ ਆਪ ਲੱਗ ਕੇ ਤੈਨੂੰ ਪੂਰਦੇ ਹਾਂ।
ਪ੍ਰਧਾਨ ਜੀ, ਇਹ ਜਿਹੜਾ ਫੇਰ ਮੰਜ਼ਰ ਬਣਿਆ ਵਾ ਹੜ੍ਹ ਦਾ, ਦਰਿਆ ਦਾ ਜਿਹੜਾ ਸਪਰ ਟੁੱਟਾ ਵਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਾਡਾ ਤਾਂ ਇਹ ਕਹਿਣਾ ਕਿ ਜਦੋਂ ਪਹਿਲਾਂ ਵੀ ਜਦੋਂ 2023 ਦੇ ਵਿੱਚ 2 ਸਾਲ 3 ਸਾਲ ਪਹਿਲਾਂ ਵੀ ਜਦੋਂ ਇਹ ਟੁੱਟਿਆ ਸੀ, ਤੇ ਇੱਥੋਂ ਪਹਿਲਾਂ ਸਭ ਤੋਂ ਪਹਿਲਾਂ ਇਹੋ ਪਾਰਾ ਜਦੋਂ ਟੁੱਟਿਆ ਤੇ ਪਿਆ ਸੀ ਨਾ, ਇੱਥੋਂ ਪਾਣੀ ਫਿਰ ਧੁੱਸੀ ਨੂੰ ਪਿਆ, ਦੋਵਾਲ ਦੇ ਟਾਂਡੇ ਦੇ ਧੁੱਸੀ ਨੂੰ ਟੱਪਿਆ ਸੀ। ਅਸੀਂ ਇਹ ਸਰਕਾਰ ਕੋਲੋਂ ਆਸ ਕਰਨ ਦੇ ਵੀ ਹੁਣ ਵੀ ਡੀਸੀ ਸਾਹਿਬ ਨੂੰ ਕਹਣ ਵੀ ਕਾਕੀ ਭਾਈ ਨੇ ਫੋਨ ਲਾਇਆ, ਨਾਲ ਸਾਡੇ ਬਲਜੀਤ ਸਿੰਘ ਆ ਖਾਲਸਾ ਜੀ, ਡੀਸੀ ਨੂੰ ਫੋਨ ਵੀ ਇੱਥੇ ਲੋਕਾਂ ਦੀ ਮੰਗ ਆ, ਲੋਕ ਤੁਸੀਂ ਆਹ ਮਾਰੇ ਵੇਖ ਸਕਦੇ ਹੋ, ਕਿਉਂਕਿ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਵਾ, ਕਿਉਂਕਿ ਜੇ ਅੱਜ ਅੱਗੇ ਵੀ ਹੜ੍ਹ ਦੀ ਮਾਰ ਦੇ ਥੱਲੇ ਲੱਖਾਂ ਰੁਪਈਆਂ ਦੀ ਲੋਕ ਅਜੇ ਤੱਕ ਲੋਕ ਪੈਰਾਂ ਤੇ ਨਹੀਂ ਆ ਸਕੇ, ਕਿਉਂਕਿ ਸਰਕਾਰ ਜੇ ਮਾਮਲਾ ਦਿੰਦੀ ਵੀ ਕੋਈ 5-4 ਹਜ਼ਾਰ ਰੁਪਈਆ, ਪਰ 5-4 ਹਜ਼ਾਰ ਰੁਪਈਏ ਦੇ ਨਾਲ ਲੋਕਾਂ ਦਾ ਜਿਹੜਾ ਖਾਣਾ ਪੂਰਤੀ ਨਹੀਂ ਪੂਰਾ ਹੁੰਦਾ। ਅਸੀਂ ਇਹ ਕਹਿੰਦੇ ਹਾਂ ਸਰਕਾਰ
ਜਿਹੜੀ ਪਿਛਲੇ ਹੜ੍ਹਾਂ ਦੇ ਨਾਲ ਖਰਾਬੀ ਹੋਈ, ਕੋਈ ਮੁਆਵਜ਼ਾ ਮਿਲਿਆ, ਕੋਈ ਸੜਕ ਬਣੀ, ਕੋਈ ਧੁੱਸੀ ਕੋਈ ਰਿਪੇਅਰ ਹੋਈ ਉਸ ਤੋਂ ਬਾਅਦ?
ਬਿਲਕੁਲ ਜੀ, ਹੁਣ ਕੰਮ ਚੱਲਿਆ ਧੁੱਸੀ ਦਾ ਤੇ ਜਿਹੜੀ ਰਿਪੇਅਰ ਤੁਹਾਡੇ ਸਾਹਮਣੇ ਹੀ ਹੈ।
ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਦਾ ਕੋਈ ਮੁਆਵਜ਼ਾ ਮਿਲਿਆ ਕਿਸੇ ਨੂੰ ਅੱਜ ਤੱਕ?
ਬਿਲਕੁਲ ਜੀ, ਇਹ ਗੱਲ ਸਹੀ, ਕਿਤੇ ਕਿਤੇ ਕਿਸੇ ਨੂੰ 2-2 ਹਜ਼ਾਰ 4-4 ਹਜ਼ਾਰ ਰੁਪਈਆ ਮਿਲਿਆ, ਬਾਕੀਆਂ ਮਿਲਿਆ ਨਹੀਂ। ਇਸ ਮਾਰ ਦੇ ਵਿੱਚ ਮੇਰਾ ਘੱਟ ਤੋਂ ਘੱਟ 50 ਕਿੱਲੇ ਗੰਨਾ ਜਿਹੜਾ ਸੀ ਤਹਿਸ ਨਹਿਸ ਹੋਇਆ, ਦੋਵਾਲ ਦੇ ਵਿੱਚ ਪੈਂਦਾ ਸੀ। ਪਰ ਉੱਥੇ ਸਰਕਾਰ ਨੇ ਕਹਿ ਦਿੱਤਾ ਗਿਆ ਵੀ ਜਿਹੜਾ ਪੁਰਾਣਾ ਸਾਲਾ ਪਿੰਡ ਵਾ, ਇਹ ਪਿੰਡ 'ਚ ਪਾਣੀ ਨਹੀਂ ਆਇਆ ਸੀ। ਜੇਕਰ ਜਿਹੜੀ ਸਾਡੀ ਜ਼ਮੀਨ ਆ ਦੋਵਾਲ ਦੇ ਜਗਤਪੁਰ ਦੇ ਨਾਲ ਲੱਗਦੀ ਆ, ਪਰ ਸਾਨੂੰ ਕਿਸੇ ਨੂੰ ਕੋਈ ਰੁਪਈਆ ਵੀ ਨਹੀਂ ਸਾਲਿਆਣਾ ਨੂੰ ਮਿਲਿਆ। ਸਭ ਤੋਂ ਵੱਧ ਨੁਕਸਾਨ ਸਾਲਿਆਣਾ ਦਾ ਹੋਇਆ ਸੀ।
ਦੇਖੋ, ਅੱਜ ਅਸੀਂ ਇਹ ਦਰਿਆ ਤੇ ਆਏ ਹਾਂ ਕਿਉਂਕਿ ਬਿਆਸ ਦਰਿਆ ਤੇ ਆ, ਜਦੋਂ ਇੱਥੋਂ ਧੁੱਸੀ ਟੁੱਟਦੀ ਆ, ਦੋ ਵਾਰ ਟੁੱਟੀ ਆ, ਇੱਕ ਵਾਰੀ 88 ਦੇ ਵਿੱਚ ਟੁੱਟੀ ਸੀ, ਉਦੋਂ ਵੀ ਸਾਡੇ ਇਸ ਇਲਾਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤਾਂ ਹੁਣ ਇੱਕ ਦੋ ਸਾਲ ਪਹਿਲਾਂ ਵੀ ਇੱਥੋਂ ਧੁੱਸੀ ਟੁੱਟੀ ਸੀ, ਉਦੋਂ ਵੀ ਇਲਾਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਅਸੀਂ ਸਾਰੇ ਇਲਾਕੇ ਨੇ ਰਲ ਕੇ ਤੇ ਉਹ ਧੁੱਸੀ ਨੂੰ ਆਪ ਜਿਹੜਾ ਪੂਰਿਆ ਸੀਗਾ ਤੇ ਸਾਰੇ ਇਲਾਕੇ ਨੇ, ਸਾਰੇ ਪਿੰਡਾਂ ਵਾਲਿਆਂ ਨੇ ਸਹਿਯੋਗ ਦਿੱਤਾ ਸੀ। ਤੇ ਮੈਂ ਪ੍ਰਸ਼ਾਸਨ ਨੂੰ ਹੁਣ ਡੀਸੀ ਸਾਹਿਬ ਨਾਲ ਗੱਲ ਵੀ ਕੀਤੀ ਹੈ, ਐਕਸੀਅਨ ਸਾਹਿਬ ਨਾਲ ਵੀ ਗੱਲ ਕੀਤੀ ਹੈ। ਡੀਸੀ ਸਾਹਿਬ ਨੇ ਮੈਨੂੰ ਭਰੋਸਾ ਦਵਾਇਆ ਕਿ ਮੈਂ ਹੁਣੇ ਹੀ ਐਕਸੀਅਨ PWD, ਕਿਉਂਕਿ ਐਕਸੀਅਨ PWD ਨੂੰ ਇਹ ਧੁੱਸੀ ਲੱਗਦੀ ਆ, ਤੇ ਉਹ ਹੁਣੇ ਆਣ ਕੇ ਤੇ ਮੌਕਾ ਦੇਖ ਕੇ ਤੇ ਜੋ ਮਿੱਟੀ ਆ ਤੇ ਜੋ ਬੋਰੂ ਆ, ਉਹਨਾਂ ਨੇ ਕਿਹਾ ਵੀ ਮੈਂ ਲਾ ਕੇ ਤੇ ਇਹਨੂੰ ਜਿਹੜਾ ਪੜਾਅ ਆ ਇਹਨੂੰ ਭਰ ਦਿੱਤਾ ਜਾਏਗਾ।
ਤੇ ਉਹ ਪ੍ਰਸ਼ਾਸਨ ਆਵੇਗਾ ਤੇ ਉਹਨਾਂ ਦੀ ਵੇਟ ਵੀ ਕਰਾਂਗੇ ਅਸੀਂ, ਕਿਉਂਕਿ ਪਹਿਲਾਂ ਪ੍ਰਸ਼ਾਸਨ ਨੂੰ ਕਹਿਣਾ ਸਾਡਾ ਫਰਜ਼ ਆ। ਜੇ ਪ੍ਰਸ਼ਾਸਨ ਇਹ ਕੰਮ ਕਰੇ ਤਾਂ ਅਸੀਂ ਫਿਰ ਲੋਕ ਉਹਨਾਂ ਦੀ ਸ਼ਲਾਘਾ ਵੀ ਕਰਾਂਗੇ।
3 ਸਾਲ ਹੋ ਗਏ ਇਸ ਸਪਰ ਨੂੰ ਟੁੱਟੇ ਹੋਏ, ਇਹ ਨੈਗਲੀਜੈਂਸੀ ਜਿਹੜੀ ਆ ਸਰਕਾਰ ਦੀ ਜਾਂ ਵਿਭਾਗ ਦੀ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਕੋਈ ਨੈਗੇਟਿਵ ਨਹੀਂ ਗੱਲ ਕਰਨੀ ਚਾਹੁੰਦਾ, ਕਿਉਂਕਿ ਕਈ ਚੀਜ਼ਾਂ ਅਣਦੇਖੀਆਂ ਵੀ ਹੋ ਜਾਂਦੀਆਂ ਨੇ। ਸਰਕਾਰ ਨੇ ਹੁਣ ਮਿੱਟੀ ਪਾਈ ਵੀ ਆ ਉੱਥੇ, ਕੋਈ ਇਹੋ ਜਿਹੀ ਮੈਂ
ਨਹੀਂ, ਪਰ ਇਹ ਸਪਰ ਟੁੱਟਾ 2023 ਦਾ ਟੁੱਟਿਆ ਸਪਰ ਇਹ।
ਤੇ ਮੈਂ ਵੇਖੋ ਤੁਹਾਡੇ ਸਾਹਮਣੇ ਫਿਰ ਨੈਕਸਟ ਉਹਦੀ ਨਾਕਾਮੀ ਆ ਨਾ ਫਿਰ ਇਹ, ਤੇ ਇਸੇ ਕਰਕੇ ਉਹਨਾਂ ਦੇ ਖਿਲਾਫ ਅਸੀਂ ਅਜੇ ਬੋਲਣਾ ਨਹੀਂ ਚਾਹੁੰਦੇ, ਕਿਉਂਕਿ ਜੇ ਉਹਨਾਂ ਨੇ ਸਾਡੇ ਕਿਹਾ ਕੰਮ ਕਰਤਾ ਤਾਂ ਫਿਰ ਤੇ ਵਧੀਆ, ਜੇ ਨਾ ਕਰ ਕੀਤਾ ਤਾਂ ਫਿਰ ਅਸੀਂ ਆਪ ਕੱਲ੍ਹ ਨੂੰ ਅਸੀਂ ਆਪ ਲਾ ਕੇ ਤੈਨੂੰ ਪੂਰ ਦਿਆਂਗੇ।